ਮਾਮਲਾ ਜੁੜਿਆ ਹੈ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਦੇ ਨਾਲ, ਜਿਹੜਾ ਕਿ ਆਪਣੇ ਹੀ ਡੇਰੇ ਦੀ ਸਾਧਵੀਆਂ ਦੇ ਬਲਾਤਕਾਰ ਦੇ ਦੋਸ਼ ਦੇ ਮਾਮਲੇ ਦੇ ਵਿੱਚ ਜੇਲ੍ਹ ਕੱਟ ਰਿਹਾ ਹੈ। ਪਰ ਲਗਾਤਾਰ ਹੀ ਗੁਰਮੀਤ ਰਾਮ ਰਹੀਮ ਨੂੰ ਜੇਲ੍ਹ ਦੇ ਵਿੱਚੋਂ ਸਮੇਂ-ਸਮੇਂ ਤੇ ਫਰਲੋ ਤੇ ਪੈਰੋਲ ਮਿਲਦੀ ਰਹੀ ਹੈ। ਇਸ ਪੈਰੋਲ ਦੇ ਮਾਮਲੇ ਨੂੰ ਲੈ ਕੇ ਜਿਹੜੀ ਹੈ ਐਸਜੀਪੀਸੀ ਦੇ ਵੱਲੋਂ ਯਾਚਿਕਾ ਕੋਰਟ ਦੇ ਵਿੱਚ ਦਰਜ ਕਰਵਾਈ ਗਈ ਸੀ ਤੇ ਹੁਣ ਉਹਨਾਂ ਦੀ ਇਸ ਯਾਚਿਕਾ ਦੀ ਸੁਣਵਾਈ ਕਰਦਿਆਂ ਹੀ ਹਰਿਆਣਾ ਸਰਕਾਰ ਨੂੰ ਫਟਕਾਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਲਗਾਈ ਗਈ ਹੈ ਤੇ ਉੱਥੇ ਹੀ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਹੋਰ ਕੈਦੀਆਂ ਨੂੰ ਵੀ ਇਸੇ ਤਰ੍ਹਾਂ ਦੇ ਨਾਲ ਫਰਲੋ ਜਾਂ ਪੈਰੋਲ ਮਿਲਦੀ ਹੈ। ਦਰਅਸਲ ਪਿਛਲੇ ਕੁਝ ਸਮੇਂ ਦੌਰਾਨ ਜਿਹੜੀ ਹੈ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਫਰਲੋ ਮਿਲੀ ਸੀ। ਫਰਲੋ ਮਿਲਣ ਤੋਂ ਬਾਅਦ ਮਾਮਲਾ ਕਾਫੀ ਜ਼ਿਆਦਾ ਭਖਦਾ ਹੋਇਆ ਨਜ਼ਰ ਆਇਆ। ਕਈ ਜਿਹੜੀ ਹੈ ਉਹ ਸਿਆਸੀ ਧਿਰਾਂ ਦੇ ਵੱਲੋਂ ਸਵਾਲ ਚੁੱਕੇ ਗਏ ਸਨ ਕਿ ਕਿਉਂ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਬਾਰ-ਬਾਰ ਫਰਲੋ ਜਾਂ ਪੈਰੋਲ ਦੇ ਦਿੱਤੀ ਜਾਂਦੀ ਹੈ। ਇਸੇ ਯਾਚਿਕਾ ਦੀ ਸੁਣਵਾਈ ਕਰਦੇ ਜਿਹੜਾ ਹੈ ਹੁਣ ਜੱਜ ਦੇ ਵੱਲੋਂ ਕਿਹਾ ਗਿਆ ਹੈ ਤੇ ਫਟਕਾਰ ਹਰਿਆਣਾ ਸਰਕਾਰ ਨੂੰ ਲਗਾਈ ਗਈ ਹੈ ਕਿ ਬਹੁਤ ਸਾਰੇ ਹੋਰ ਵੀ ਕੈਦੀ ਜਿਹੜੇ ਹੈ ਜੇਲ੍ਹ ਦੇ ਵਿੱਚ ਬੰਦ ਹੋਣਗੇ, ਕਿ ਉਹਨਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਫਰਲੋ ਜਾਂ ਪੈਰੋਲ ਮਿਲਦੀ ਹੈ, ਕਿਉਂਕਿ ਇਸ ਸਾਲ ਦੇ ਅੰਦਰ ਅੰਦਰ ਜਿਹੜਾ ਡੇਰਾ ਸੱਚਾ ਸੌਦਾ ਦਾ ਮੁਖੀ ਹੈ ਉਸ ਨੂੰ ਕਹਿ ਲਈਏ 40 ਦਿਨ ਦੀ ਫਰਲੋ ਮਿਲੀ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਹੀ ਇਹ ਮਾਮਲਾ ਕਾਫੀ ਜ਼ਿਆਦਾ ਭਖਦਾ ਹੋਇਆ ਨਜ਼ਰ ਆਇਆ। ਬਾਰ-ਬਾਰ ਜਿਹੜੀ ਹੈ ਸਿਆਸੀ ਧਿਰਾਂ ਸਮੇਂ-ਸਮੇਂ ਤੇ ਸਵਾਲ ਪੁੱਛਦੀਆਂ ਹੋਈਆਂ ਸਾਹਮਣੇ ਆਈਆਂ ਸੀ ਹਰਿਆਣਾ ਸਰਕਾਰ ਨੂੰ, ਬਾਰ-ਬਾਰ ਬੋਲਦੇ ਸਨ ਕਿ ਕਿਉਂ ਰਾਮ ਰਹੀਮ ਨੂੰ ਬਾਰ-ਬਾਰ ਫਰਲੋ ਜਾਂ ਪੈਰੋਲ ਦਿੱਤੀ ਜਾਂਦੀ ਹੈ। ਇਹ ਵੀ ਦੱਸ ਦਈਏ, ਸਾਲ 2020 ਦੇ ਵਿੱਚ ਮਾਂ ਨੂੰ ਮਿਲਣ ਦੇ ਲਈ ਇੱਕ ਦਿਨ ਦੀ ਪੈਰੋਲ ਦਿੱਤੀ ਗਈ ਸੀ ਰਾਮ ਰਹੀਮ ਨੂੰ। ਫਿਰ 2021 ਦੇ ਵਿੱਚ ਦੂਸਰੀ ਵਾਰ ਮਾਂ ਨੂੰ ਮਿਲਣ ਦੇ ਲਈ ਪੈਰੋਲ ਦਿੱਤੀ ਗਈ ਸੀ। 2022 ਦੇ ਵਿੱਚ 21 ਦਿਨਾਂ ਦੀ ਫਰਲੋ ਮਿਲੀ ਸੀ। ਫਿਰ ਜੂਨ 30 ਦਿਨ ਦੇ ਲਈ, ਜੂਨ ਦੇ ਵਿੱਚ 30 ਦਿਨ ਦੀ ਫਰਲੋ ਮਿਲੀ ਗਈ ਸੀ। ਫਿਰ 40 ਦਿਨ ਦੀ ਅਕਤੂਬਰ ਦੇ ਵਿੱਚ ਫਿਰ ਉਸ ਨੂੰ ਪੈਰੋਲ ਦਿੱਤੀ ਗਈ ਸੀ। ਇਹ 2022 ਦੇ ਵਿੱਚ ਸੀ ਤੇ ਹੁਣ 2023 ਦੇ ਵਿੱਚ 40 ਦਿਨ ਦੀ ਫਿਰ ਤੋਂ ਪੈਰੋਲ ਜਿਹੜੀ ਹੈ ਜਨਵਰੀ ਦੇ ਵਿੱਚ ਮਿਲੀ ਸੀ ਤੇ ਜੁਲਾਈ ਦੇ ਵਿੱਚ 30 ਦਿਨ ਦੀ ਫਿਰ ਤੋਂ ਪੈਰੋਲ ਇਸ ਨੂੰ ਦਿੱਤੀ ਗਈ ਤੇ 15 ਅਗਸਤ ਨੂੰ ਬਰਥਡੇ ਵਾਲੇ ਦਿਨ ਵੀ ਪੈਰੋਲ ਦਿੱਤੀ ਗਈ। ਨਵੰਬਰ ਦੇ ਵਿੱਚ 21 ਦਿਨ ਦੀ ਫਰਲੋ ਦਿੱਤੀ ਗਈ। ਤਾਂ ਇੰਨੇ ਸਮੇਂ ਦੇ ਵਿੱਚ ਜਿਹੜੀ ਆ ਉਸ ਨੂੰ ਪੈਰੋਲ ਦਿੱਤੀ ਗਈ ਹੈ ਤੇ ਇਸ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਸੀ ਹਰਿਆਣਾ ਸਰਕਾਰ ਦੇ ਉੱਪਰ ਕਿ ਹਰਿਆਣਾ ਸਰਕਾਰ ਕਾਫੀ ਜ਼ਿਆਦਾ ਮਿਹਰਬਾਨ ਤਾਂ ਨਹੀਂ ਹੋ ਰਹੀ ਹੈ ਕਿ ਇਸੇ ਤਰੀਕੇ ਦੇ ਨਾਲ ਹੋਰ ਕੈਦੀਆਂ ਨੂੰ ਵੀ ਜਿਹੜੀ ਹੈ ਫਰਲੋ ਪੈਰੋਲ ਦਿੱਤੀ ਜਾ ਰਹੀ ਹੈ। ਤੇ ਨਾਲ ਦੱਸ ਦਈਏ ਤੇ ਇਸ ਪੂਰੇ ਮਾਮਲੇ ਦੀ ਕਾਰਵਾਈ ਕਰਦੇ ਹੋਏ ਚੀਫ ਜਸਟਿਸ ਰਿਤੂ ਬਹਾਰੀ ਨੇ ਬੈਂਚ ਨੂੰ ਕਿਹਾ ਹੈ ਕਿ ਹਰਿਆਣਾ ਸਰਕਾਰ ਜਿਹੜੀ ਉਸ ਤੋਂ ਸਵਾਲ ਦੇਵੇ, ਸਾਨੂੰ ਜਵਾਬ ਦੇਵੇ ਸਵਾਲਾਂ ਦੇ ਕਿ ਕਿਉਂ ਬਾਰ-ਬਾਰ ਰਾਮ ਰਹੀਮ ਨੂੰ ਫਰਲੋ ਜਾਂ ਪੈਰੋਲ ਦਿੱਤੀ ਜਾ ਰਹੀ ਹੈ ਤੇ ਨਾਲ ਹੀ ਉਸ ਨੂੰ ਪੈਰੋਲ ਦੇ ਕੇ ਲਾਭ ਕਿਉਂ ਪਹੁੰਚਾਇਆ ਜਾ ਰਿਹਾ ਹੈ, ਕਿ ਇਸੇ ਤਰੀਕੇ ਦੇ ਨਾਲ ਹੋਰ ਕੈਦੀਆਂ ਦੇ ਨਾਲ ਵਿਵਹਾਰ ਕੀਤਾ ਜਾ ਰਿਹਾ ਹੈ ਜਾਂ ਨਹੀਂ, ਤੇ ਡੇਰਾ ਸੱਚਾ ਮੁਖੀ ਦੇ ਉੱਪਰ ਜ਼ਰੂਰਤ ਤੋਂ ਜ਼ਿਆਦਾ ਸਰਕਾਰ ਕਿਉਂ ਮਿਹਰਬਾਨ ਹੋ ਰਹੀ ਹੈ। ਇਸੇ ਦੇ ਨਾਲ ਹੀ ਸਮੇਂ-ਸਮੇਂ ਤੇ ਹੋਰ ਕੈਦੀਆਂ ਨੂੰ ਕਿੰਨੇ ਦਿਨ ਦੇ ਲਈ ਜਿਹੜੀ ਹੈ ਫਰਲੋ ਜਾਂ ਪੈਰੋਲ ਦਿੱਤੀ ਜਾਂਦੀ ਹੈ। ਹਾਈ ਕੋਰਟ ਨੇ ਸਰਕਾਰ ਤੋਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਮੰਗੇ ਨੇ ਤੇ ਉਹਨਾਂ ਨੂੰ ਕਿਹਾ ਹੈ ਕਿ ਅਗਲੀ ਸੁਣਵਾਈ ਇਸ ਮਾਮਲੇ ਦੇ ਵਿੱਚ 13 ਫਰਵਰੀ ਨੂੰ ਹੋਵੇਗੀ। ਤਾਂ ਦੱਸ ਦਈਏ ਕਿ ਇਸੇ ਸਾਲ ਕਾਫੀ ਲੰਬੇ ਸਮੇਂ ਦੇ ਲਈ ਪੈਰੋਲ ਜਿਹੜੀ ਹੈ ਉਹ ਰਾਮ ਰਹੀਮ ਨੂੰ ਮਿਲੀ ਸੀ ਤੇ ਜਿਹੜਾ ਐਸਜੀਪੀਸੀ ਦੇ ਵੱਲੋਂ ਯਾਚਿਕਾ ਕੋਰਟ ਦੇ ਵਿੱਚ ਦਰਜ ਕਰਵਾਈ ਸੀ ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ ਕਿ ਜਿਹੜਾ ਬੰਦਾ ਬਲਾਤਕਾਰੀ ਹੈ, ਜਿਸ ਬੰਦੇ ਦੇ ਉੱਪਰ ਇੰਨੇ ਜ਼ਿਆਦਾ ਮੁਕੱਦਮੇ ਦਰਜ ਹੈ, ਉਸ ਬੰਦੇ ਨੂੰ ਬਾਰ-ਬਾਰ ਜਿਹੜੀ ਹੈ ਫਰਲੋ ਜਾਂ ਪੈਰੋਲ ਕਿਉਂ ਦੇ ਦਿੱਤੀ ਜਾਂਦੀ ਹੈ। ਇਹ ਐਸਜੀਪੀਸੀ ਦੇ ਵੱਲੋਂ ਮੁੱਦਾ ਚੁੱਕਿਆ ਗਿਆ ਸੀ। ਐਸਜੀਪੀਸੀ ਦੇ ਵੱਲੋਂ ਮਾਮਲਾ ਜਿਹੜਾ ਹੈ ਉਹਦੇ ਵਿੱਚ ਹਾਈ ਕੋਰਟ ਦੇ ਵਿੱਚ ਲੈ ਕੇ ਗਿਆ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਸੁਣਵਾਈ ਕੀਤੀ ਹੈ ਤੇ ਨਾਲ ਹੀ ਹਰਿਆਣਾ ਸਰਕਾਰ ਨੂੰ ਫਟਕਾਰ ਲਗਾਈ ਹੈ। ਫਟਕਾਰ ਦੇ ਵਿੱਚ ਹਰਿਆਣਾ ਸਰਕਾਰ ਤੋਂ ਸਵਾਲ ਪੁੱਛੇ ਗਏ ਨੇ। ਇਹਨਾਂ ਸਵਾਲਾਂ ਦੇ ਵਿੱਚ ਕਿਹਾ ਗਿਆ ਹੈ ਕਿ ਬਾਰ-ਬਾਰ ਜਿਹੜੀ ਪੈਰੋਲ ਤੇ ਫਰਲੋ ਕਿਉਂ ਜਿਹੜੀ ਹੈ ਹਰਿਆਣਾ ਸਰਕਾਰ ਰਾਮ ਰਹੀਮ ਨੂੰ ਦੇ ਰਹੀ ਹੈ ਤੇ ਕਿਉਂ ਜਿਹੜਾ ਹੈ ਹਰਿਆਣਾ ਸਰਕਾਰ ਦੇ ਵੱਲੋਂ ਹੋਰ ਕੈਦੀਆਂ ਨੂੰ ਇਸੇ ਤਰੀਕੇ ਦੇ ਨਾਲ ਵਿਵਹਾਰ ਉਹਨਾਂ ਨਾਲ ਕਿਉਂ ਨਹੀਂ ਕੀਤਾ ਗਿਆ, ਕਿਉਂ ਕੀ ਤੇ ਇਸ ਦੇ ਨਾਲ ਇਹ ਵੀ ਸਵਾਲ ਖੜੇ ਕੀਤੇ ਗਏ ਨੇ ਕਿ ਇਸੇ ਤਰੀਕੇ ਦੇ ਨਾਲ ਹੋਰ ਕੈਦੀਆਂ ਨੂੰ ਵੀ ਜਿਹੜਾ ਹੈ ਟਰੀਟ ਕੀਤਾ ਜਾ ਰਿਹਾ ਹੈ, ਕਿ ਇਸ ਤਰੀਕੇ ਦੇ ਨਾਲ ਹੋਰ ਕੈਦੀਆਂ ਦੇ ਵੱਲੋਂ ਉਹਨਾਂ ਨੂੰ ਪੈਰੋਲ ਜਾਂ ਫਿਰ ਫਰਲੋ ਸਮੇਂ-ਸਮੇਂ ਸਿਰ ਦਿੱਤੀ ਜਾ ਰਹੀ ਹੈ। ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਸਾਨੂੰ ਇਸ ਚੀਜ਼ ਦੀ ਵੀ ਜਾਣਕਾਰੀ ਦੇਵੇ ਕਿ ਇਸ ਤਰੀਕੇ ਦੇ ਨਾਲ ਹੋਰ ਕੈਦੀ ਜਿਹੜੇ ਲੰਬੇ ਸਮੇਂ ਤੋਂ ਪੈਰੋਲ ਜਾਂ ਫਰਲੋ ਦੀ ਮੰਗ ਕਰ ਰਹੇ ਨੇ, ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਉਹਨਾਂ ਨੂੰ ਵੀ ਦਿੱਤੀ ਗਈ ਹੈ। ਇਹਨਾਂ ਸਵਾਲਾਂ ਦੇ ਜਵਾਬ ਜਿਹੜੇ ਨੇ ਮੰਗੇ ਨੇ। ਹੁਣ ਅਗਲੀ ਇਸ ਪੂਰੇ ਮਾਮਲੇ ਦੀ ਸੁਣਵਾਈ ਜਿਹੜੀ ਹੈ 13 ਫਰਵਰੀ ਨੂੰ ਹੋਣੀ ਹੈ। ਜਿਹੜਾ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਆਪਣੇ ਜਵਾਬ ਲੈ ਕੇ ਆਣ ਅਗਲੀ ਸੁਣਵਾਈ ਦੇ ਵਿੱਚ। ਫਟਕਾਰ ਲਗਾਈ ਗਈ ਹੈ ਹਰਿਆਣਾ ਸਰਕਾਰ ਨੂੰ। ਡੇਰਾ ਮੁਖੀ ਰਾਮ ਰਹੀਮ ਜਿਹੜਾ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ, ਉਸ ਦੇ ਵੱਲੋਂ ਆਪਣੇ ਹੀ ਡੇਰੇ ਦੀਆਂ ਸਾਧਵੀਆਂ ਦੇ ਬਲਾਤਕਾਰ ਦੇ ਦੋਸ਼ ਸਨ, ਉਸੇ ਦੇ ਦੋਸ਼ਾਂ ਦੇ ਤਹਿਤ ਮਾਮਲਾ ਜਿਹੜਾ ਹੈ ਦਰਜ ਹੋਇਆ ਸੀ ਤੇ ਬਾਅਦ ਵਿੱਚ ਕਾਫੀ ਵੱਡੇ ਖੁਲਾਸੇ ਵੀ ਡੇਰਾ ਮੁਖੀ ਰਾਮ ਰਹੀਮ ਨੂੰ ਲੈ ਕੇ ਹੋਏ ਸਨ ਤੇ ਅੱਜਕੱਲ ਉਹ ਜਿਹੜੀ ਹਰਿਆਣਾ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੈ। ਤੇ ਦੱਸ ਦਈਏ ਕਿ ਜਿਵੇਂ ਹੀ ਰਾਮ ਰਹੀਮ ਨੂੰ ਇਸ ਸਾਲ ਜੁਲਾਈ ਦੇ ਵਿੱਚ 30 ਦਿਨ ਦੀ ਪੈਰੋਲ ਮਿਲੀ ਸੀ ਤਾਂ ਉਸ ਦੌਰਾਨ ਉਸ ਨੂੰ ਰੋਹਤਕ ਦੀ ਸੁਨਾਰੀਆ ਜੇਲ੍ਹ ਤੇ ਨਿਕਲਦੇ ਸਾਰ ਯੂਪੀ ਦੇ ਬਰਨਾਵਾ ਆਸ਼ਰਮ ਦੇ ਵਿੱਚ ਭੇਜ ਦਿੱਤਾ ਗਿਆ ਸੀ। ਪੈਰੋਲ ਦੇ ਦੌਰਾਨ ਉਸ ਦੇ ਉੱਪਰ ਉਸ ਨੂੰ ਸਿਰਸਾ ਡੇਰੇ ਦੇ ਵਿੱਚ ਜਾਣ ਤੋਂ ਮਨਾਹੀ ਕੀਤੀ ਗਈ ਸੀ ਤੇ ਬਾਅਦ ਵਿੱਚ ਖਾਸ ਤੌਰ ਤੇ ਜਿਹੜਾ ਹੈ ਉਸਦੇ ਵੱਲੋਂ ਜਿਹੜੀ ਆਪਣੇ ਬਰਥਡੇ ਦੇ ਉੱਪਰ ਇੱਕ ਗਾਣਾ ਵੀ ਕੱਢਿਆ ਗਿਆ ਸੀ ਤੇ ਨਾਲ ਦੱਸ ਦਈਏ ਘੋੜੇ ਤੇ ਗਾਏ। ਤਾਂ ਹੁਣ ਹਰਿਆਣਾ ਸਰਕਾਰ ਦੇ ਉੱਪਰ ਫਟਕਾਰ ਲਗਾਈ ਹੈ ਕੋਰਟ ਦੇ ਵੱਲੋਂ ਤੇ ਕੋਰਟ ਨੇ ਅਗਲੀ ਸੁਣਵਾਈ ਇਸ ਮਾਮਲੇ ਦੀ 13 ਫਰਵਰੀ ਨੂੰ ਦੇ ਦਿੱਤੀ ਹੈ। ਕੋਰਟ ਦੇ ਵੱਲੋਂ ਬਾਰ-ਬਾਰ ਇੱਕੋ ਗੱਲ ਮੰਗੀ ਗਈ ਹੈ, ਜਵਾਬ ਇੱਕ ਗੱਲ ਦਾ ਕਿ ਸਾਨੂੰ ਕੋਰਟ ਜਿਹੜੀ ਹੈ ਹਰਿਆਣਾ ਸਰਕਾਰ ਜਾਣਕਾਰੀ ਦੇਵੇ ਕਿ ਹੋਰ ਕੈਦੀਆਂ ਨੂੰ ਵੀ ਇਸੇ ਤਰੀਕੇ ਦੇ ਨਾਲ ਪਰਲੋ ਜਾਂ ਫਰਲੋ ਜਿਹੜੀ ਹੈ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ ਸਮੇਂ-ਸਮੇਂ ਤੇ ਜਿਹੜੇ ਮੰਗ ਕਰਦੇ ਨੇ, ਤੇ ਇੰਨੀ ਜ਼ਿਆਦਾ ਮਿਹਰਬਾਨ ਜਿਹੜੀ ਹੈ ਰਾਮ ਰਹੀਮ ਦੇ ਉੱਪਰ ਹਰਿਆਣਾ ਸਰਕਾਰ ਕਿਉਂ ਹੋ ਰਹੀ ਹੈ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਆ ਹਰਿਆਣਾ ਸਰਕਾਰ ਤੋਂ ਮੰਗੇ ਗਏ ਨੇ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।